ਅਸੀਂ ਸਕੂਲੋਂ ਹੀ ਸਿੱਖਿਆ, ਸਾਨੂੰ ਹਰਦੀਪਕ ਸਰ ਨੇ ਸਿਖਾਇਆ ਅਤੇ ਅਸੀਂ ਉਹਨਾਂ ਕਰਕੇ ਅੱਜ ਫਸਟ ਆਏ ਹਾਂ ਸਟੇਟ ਲੈਵਲ 'ਤੇ।
ਇਹਨਾਂ ਦੇ ਸਰ ਸੀਗੇ ਹਰਦੀਪਕ ਸਰ, ਅਤੇ ਉਹਨਾਂ ਨੇ ਮੈਨੂੰ ਫੀਲ ਕਰਾਇਆ ਕਿ ਨਹੀਂ, ਤੁਹਾਡੀ ਆਵਾਜ਼ ਬੜੀ ਵਧੀਆ ਕੁੜੀਆਂ ਦੀ।
ਸ ਸ ਗ ਗ ਰੇ ਗ ਰੇ ਸ ਗ ਗ ਰੇ ਗ ਰੇ ਸ ਗ ਗ ਰੇ ਗ ਜਲਨ ਥਲਨ ਬਸੁਧ ਗਗਨ ਜਲਨ ਥਲਨ ਬਸੁਧ।
ਉਦੋਂ ਇਹ ਸੈਕਿੰਡ ਆਈਆਂ। ਫਿਰ ਮੈਨੂੰ ਥੋੜ੍ਹਾ ਹੋਇਆ ਕਿ ਨਹੀਂ, ਇਹਨਾਂ ਦੀ ਆਵਾਜ਼ 'ਚ ਦਮ ਹੈਗਾ ਕਿ ਮਤਲਬ ਕੁਛ ਕਰ ਸਕਦੀਆਂ ਨੇ।
ਸਾਡੀ ਲੰਬੀ ਉਡਾਰੀ ਵੇ ਬਾਬੁਲ ਕਿਹੜੇ ਦੇਸ ਜਾਣਾ।
ਅਤੇ ਛੇ ਹਜ਼ਾਰ ਬੱਚਿਆਂ ਦੇ ਵਿੱਚੋਂ ਇਹ ਮਤਲਬ ਫਸਟ ਆਈਆਂ ਨੇ।
ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ ਅਸਾਂ ਉੱਡ ਜਾਣਾ।
ਤਾਨਿਆ। ਅਸੀਂ ਸਕੂਲੋਂ ਹੀ ਸਿੱਖਿਆ, ਸਾਨੂੰ ਹਰਦੀਪਕ ਸਰ ਨੇ ਸਿਖਾਇਆ ਅਤੇ ਅਸੀਂ ਉਹਨਾਂ ਕਰਕੇ ਅੱਜ ਫਸਟ ਆਏ ਹਾਂ ਸਟੇਟ ਲੈਵਲ 'ਤੇ। ਅਸੀਂ ਸੰਗਰੂਰ ਗਏ ਸੀ ਸ਼ਬਦ ਗਾਇਨ, ਉੱਥੇ ਕੰਪੀਟੀਸ਼ਨ ਸੀ ਸਾਡਾ ਸ਼ਬਦ ਗਾਇਨ ਦਾ, ਉੱਥੇ ਸ਼ਬਦ ਬੋਲਿਆ ਸੀ। ਪੈ ਜਾਂਦਾ ਪਰ ਨਿਸ਼ਾਨੀ ਹੈਗੀ ਹੈ ਤਿਲ ਦੀ। ਮੰਮੀ ਪਾਪਾ ਨੇ ਵੀ ਕਿਹਾ ਕਿ ਪ੍ਰੈਕਟਿਸ ਕਰਿਆ ਕਰੋ, ਕੁਛ ਬਣੋ, ਮਤਲਬ ਨਾਮ ਰੋਸ਼ਨ ਕਰੋ ਅੱਗੇ ਜਾ ਕੇ। ਪੜ੍ਹਾਈ ਘਰ ਆ ਕੇ ਕਰ ਲਈਦੀ ਸੀ, ਸ਼ਬਦ ਸਕੂਲ ਸਿੱਖ ਲਿਆ। ਸਾਡੇ ਪੰਜ ਬੱਚੇ ਸੀ, ਇੱਕ ਹਾਰਮੋਨੀਅਮ ਤਬਲੇ ਵਾਲਾ ਅਤੇ ਤਿੰਨ ਅਸੀਂ। ਮਾਨਿਆ। ਸੰਗਰੂਰ ਹੋਇਆ ਸੀ ਕੰਪੀਟੀਸ਼ਨ ਅਤੇ ਸ਼ਬਦ ਗਾਇਨ ਦਾ ਕੰਪੀਟੀਸ਼ਨ ਸੀ ਇਹ, ਜਲਨ ਥਲਨ ਬਸੁ ਦਾ ਗਗਨ। ਹਰਦੀਪਕ ਸਰ ਨੇ ਸਾਨੂੰ ਸਿਖਾਇਆ ਸੀ। ਸਕੂਲ 'ਚ ਸ਼ਬਦ ਸਿੱਖ ਲਈਦਾ ਸੀ ਅਤੇ ਘਰ ਆ ਕੇ ਪੜ੍ਹ ਲਈਦਾ ਸੀ।
ਮੇਰਾ ਨਾਮ ਜੀ ਭਾਰਤੀ ਭਾਟੀਆ। ਬਹੁਤ ਖੁਸ਼ੀ ਹੈ ਜੀ ਮੈਨੂੰ, ਤਾਂ ਇੰਨਾ ਹੈਗਾ ਹੀ ਨਹੀਂ ਸੀ ਕਿ ਮੇਰੀ ਬੇਟੀਆਂ ਇਸ ਲੈਵਲ ਤੱਕ ਪਹੁੰਚ ਸਕਦੀਆਂ ਨੇ। ਇਹਨਾਂ ਦੇ ਸਰ ਸੀਗੇ ਹਰਦੀਪਕ ਸਰ, ਅਤੇ ਉਹਨਾਂ ਨੇ ਮੈਨੂੰ ਫੀਲ ਕਰਾਇਆ ਕਿ ਨਹੀਂ, ਤੁਹਾਡੀ ਆਵਾਜ਼ ਬੜੀ ਵਧੀਆ ਕੁੜੀਆਂ ਦੀ, ਇਹ ਬੜੀ ਅੱਗੇ ਜਾਣਗੀਆਂ। ਫਿਰ ਫਸਟ ਟਾਈਮ ਮਤਲਬ ਇੱਕ ਸਕੂਲ 'ਚ ਕੰਪੀਟੀਸ਼ਨ ਹੋਇਆ, ਦਸ ਸਕੂਲ ਦੇ ਬੱਚੇ ਆਏ ਹੋਏ ਸੀ, ਉਦੋਂ ਇਹ ਸੈਕਿੰਡ ਆਈਆਂ। ਫਿਰ ਮੈਨੂੰ ਥੋੜ੍ਹਾ ਹੋਇਆ ਕਿ ਨਹੀਂ, ਇਹਨਾਂ ਦੀ ਆਵਾਜ਼ 'ਚ ਦਮ ਹੈਗਾ ਕਿ ਮਤਲਬ ਕੁਛ ਕਰ ਸਕਦੀਆਂ ਨੇ। ਉਹਦੇ ਬਾਅਦ ਫਿਰ ਸਰ ਨੇ ਇਹਨਾਂ ਨੂੰ ਐ ਮਤਲਬ ਜਿਹੜਾ ਕੰਪੀਟੀਸ਼ਨ ਹੋਇਆ, ਪਹਿਲੇ ਔਨਲਾਈਨ ਹੋਇਆ ਅਤੇ ਛੇ ਹਜ਼ਾਰ ਬੱਚਿਆਂ ਦੇ ਵਿੱਚੋਂ ਇਹ ਮਤਲਬ ਫਸਟ ਆਈਆਂ ਨੇ। ਅਤੇ ਫਿਰ ਉਹਦੇ ਬਾਅਦ ਮਤਲਬ ਲਾਈਵ ਹੋਣਾ ਸੀ ਕੱਲ੍ਹ, ਕੱਲ੍ਹ ਫਿਰ ਲਾਈਵ ਉੱਥੇ ਹੋਇਆ ਪ੍ਰੋਗਰਾਮ, ਅਤੇ ਉਹਦੇ ਵਿੱਚ ਫਿਰ ਇਹਨਾਂ ਦੀ ਫਸਟ ਪੋਜੀਸ਼ਨ ਆਈ ਹੈ। ਅਤੇ ਕਾਫੀ ਸਕੂਲਾਂ ਦੇ ਬੱਚੇ ਸੀ, ਕਾਫੀ ਬੱਚਾ ਸੀਗਾ, ਅਤੇ ਚਲੋ ਬੜਾ ਪ੍ਰਾਊਡ ਫੀਲ ਹੁੰਦਾ ਸਾਨੂੰ, ਕਿਉਂਕਿ ਇਹ ਬੱਚੀਆਂ ਜਿਹੜੀਆਂ ਨੇ, ਮੈਂ ਐਕਚੁਅਲੀ ਰਹਿੰਦੀ, ਮੇਰੀ ਥੋੜ੍ਹੀ ਤਬੀਅਤ ਠੀਕ ਨਹੀਂ ਰਹਿੰਦੀ, ਮੈਨੂੰ ਡਿਸਕ ਦੀ ਪ੍ਰੋਬਲਮ ਹੈ ਬਹੁਤ ਜ਼ਿਆਦਾ, ਅਤੇ ਮੈਂ ਇੱਕ ਡੇਢ ਮਹੀਨਾ ਬੈੱਡ 'ਤੇ ਹੀ ਰਹੀ ਹਾਂ। ਅਤੇ ਇਹ ਬੱਚੀਆਂ ਮਤਲਬ
ਬੜੀ ਵੱਡੀ ਗੱਲ ਹੈ, ਧੀਆਂ ਨਾਂ ਰੋਸ਼ਨ ਕਰਦੀਆਂ ਆਪਣੀਆਂ ਮਾਂ ਪਿਓ ਦਾ।
ਇਹਨਾਂ ਨੇ ਸਕੂਲ 'ਚ ਸਿੱਖਣਾ ਵੀ, ਘਰ ਆ ਕੇ ਕੰਮ ਵੀ ਕਰਨਾ ਸਾਰਾ ਕੰਮ, ਅਤੇ ਆਪਣੀ ਪ੍ਰੈਕਟਿਸ ਵੀ ਕਰਨੀ, ਅਤੇ ਪੜ੍ਹਾਈ 'ਚ ਵੀ ਵਧੀਆ ਨੰਬਰ ਫਸਟ ਆਉਂਦੀਆਂ ਨੇ। ਅਤੇ
ਤੁਹਾਨੂੰ ਲੱਗਦਾ ਤੁਹਾਨੂੰ ਫਲ ਮਿਲਿਆ?
ਬਹੁਤ ਮੈਂ ਕਹਿੰਦੀ ਹਾਂ, ਲੋਕ ਕਹਿੰਦੇ ਬੇਟਾ ਬੇਟਾ, ਮੇਰੀਆਂ ਬੇਟੀਆਂ ਬੇਟਿਆਂ ਨਾਲੋਂ ਉੱਪਰ ਨੇ।
ਮੈਂ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਰੱਬ ਨੇ ਮੈਨੂੰ ਬੇਟੀਆਂ ਦਿੱਤੀਆਂ। ਬਹੁਤ ਪ੍ਰਾਊਡ ਫੀਲ।
ਉਹ ਬੇਟਿਆਂ ਨੇ ਕਿ ਬੇਟੀਆਂ ਨੇ ਵੀ ਨਾਮ ਰੋਸ਼ਨ ਕਰ ਦਿੰਦੇ।
ਹਾਂਜੀ ਹਾਂਜੀ।
ਅੱਛਾ, ਮੈਨੂੰ ਇਹ ਦੱਸੋ ਤੁਸੀਂ, ਉਹ ਖੁਸ਼ੀ ਦੇ ਆਂਸੂ ਆ, ਪਰ ਘਰ ਆਣ ਕੇ ਵੀ ਫਿਰ ਜਿਹੜਾ ਇਸ ਤਰ੍ਹਾਂ ਗਾਇਕ ਮੰਤਰ ਸਿੱਖਦੇ ਆ ਕੋਈ ਵੀ, ਘਰ ਆਣ ਕੇ ਫਿਰ ਬੋਲਦੇ?
ਇਹਨਾਂ ਨੂੰ ਮਤਲਬ ਸਟਾਰਟਿੰਗ ਤੋਂ ਹੀ ਇਹਨਾਂ ਨੂੰ ਥੋੜ੍ਹਾ ਕੋਈ ਸਾਲ ਦੋ ਸਾਲ ਦਾ ਹੀ ਟੀ ਵੀ ਇਹਨਾਂ ਨੇ ਔਨ ਕਰਨਾ ਨਾ, ਗਾਣੇ ਲੱਗੇ ਇਹਨਾਂ ਨੇ ਗੁਣਗੁਣਾਉਣੇ, ਅਤੇ ਇਹਨਾਂ ਨੂੰ ਮਤਲਬ ਥੋੜ੍ਹਾ ਹੈਗਾ ਸਿੰਗਿੰਗ ਦਾ, ਅਤੇ ਬੋਲਦੀਆਂ ਰਹਿੰਦੀਆਂ ਨੇ ਗਾਣੇ। ਦੋ ਤਿੰਨ ਵਾਰੀ ਸਕੂਲ 'ਚ ਵੀ ਮਤਲਬ ਬੋਲਿਆ ਵਾ, ਜਿੱਦਾਂ ਕੋਈ ਐਨੂਅਲ ਫੰਕਸ਼ਨ 'ਤੇ ਬੋਲਿਆ। ਮਤਲਬ ਹਾਲੇ ਸਟਾਰਟਿੰਗ ਹੀ ਆ, ਹਾਲੇ ਇੱਕ ਸਾਲ ਤੋਂ ਹੀ ਮਤਲਬ ਦੋ ਤਿੰਨ ਵਾਰੀ ਬੋਲਿਆ, ਜ਼ਿਆਦਾ ਨਹੀਂ। ਅਤੇ ਸਿੱਖਦੀਆਂ ਵੀ ਨਹੀਂ ਹੈਗੀਆਂ ਕਿਤੋਂ, ਬਸ ਟੀ ਵੀ 'ਚ ਦੇਖ ਕੇ ਹੀ। ਬਾਕੀ ਸਰ ਨੇ ਜਿਹੜਾ ਸਿਖਾਇਆ ਇਹਨਾਂ ਨੂੰ, ਬਾਕੀ ਹੋਰ ਨਹੀਂ ਕਿਤੋਂ ਉਹਨਾਂ ਨੇ ਸਿੱਖਿਆ।
ਗਾਣੇ ਸੁਣਦੇ ਸੁਣਦੇ ਹੀ ਉਹ ਇੱਕ ਧਾਰਮਿਕ ਗੀਤ ਵੀ ਬੋਲਣ ਲੱਗ ਪੈਂਦੇ।
ਹਾਂਜੀ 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 ਹਾਂਜੀ। ਇਹ ਇਹਨਾਂ ਦੇ ਸਰ ਨੇ ਸਿਖਾਇਆ, ਜਿਹੜਾ ਸਰ ਬਹੁਤ ਵਧੀਆ ਇਹਨਾਂ ਨੂੰ ਸਿਖਾਉਂਦੇ ਸੀ। ਹੁਣ ਉਹਨਾਂ ਦੀ ਜੋਬ ਲੱਗ ਗਈ, ਉਹ ਸਿੰਗਾਪੁਰ ਚਲੇ ਗਏ ਨੇ ਹਰਦੀਪਕ ਸਰ, ਅਤੇ ਸਾਰਾ ਕ੍ਰੈਡਿਟ ਉਹਨਾਂ ਨੂੰ ਵੀ ਜਾਂਦਾ, ਉਹਨਾਂ ਨੇ ਸਿਖਾਇਆ ਅਤੇ ਅੱਜ ਮੇਰੀਆਂ ਕੁੜੀਆਂ ਇਸ ਲੈਵਲ ਤੱਕ ਪਹੁੰਚੀਆਂ ਨੇ।
ਮੈਡਮ, ਜੁੜਵਾ ਵਾ ਬੇਟੀਆਂ ਦੋਨੋਂ?
ਹਾਂਜੀ ਹਾਂਜੀ, ਜੁੜਵਾ ਨੇ।
ਮੈਡਮ, ਫਿਰ ਇਹਨਾਂ ਨੂੰ ਕੋਈ ਭੁਲੇਖਾ ਭੁਲੇਖਾ ਨਹੀਂ ਤੁਹਾਨੂੰ ਕੋਈ ਪੈਂਦਾ?
ਹਾਂਜੀ, ਜਦੋਂ ਛੋਟੀਆਂ ਸੀਗੀਆਂ ਉਦੋਂ ਕਾਫੀ ਭੁਲੇਖਾ ਪੈਂਦਾ ਸੀ। ਫਿਰ ਇਹਨਾਂ ਦੇ ਹੱਥ 'ਚ ਮੌਲੀ ਬੰਨ੍ਹਦੀ ਸੀ ਅਤੇ ਇੱਕ ਦੇ ਹੱਥ 'ਚ ਮੌਲੀ ਬੰਨ੍ਹਦੀ ਸੀ ਅਤੇ ਫਿਰ ਇੱਦਾਂ ਪਤਾ ਲੱਗਦਾ ਸੀ। ਹੁਣ ਤਾਂ ਖੈਰ ਨਹੀਂ ਹੁਣ ਹੁੰਦਾ, ਪਰ ਜਦੋਂ ਛੋਟੀਆਂ ਸੀ ਉਦੋਂ ਕਾਫੀ ਭੁਲੇਖਾ ਪੈਂਦਾ ਸੀ।
ਪਰ ਜੁੜਵਾ ਨੇ ਤੁਹਾਨੂੰ ਦੋ ਨਾਮ ਲਿਆ ਕੇ ਦਿੱਤੇ।
ਹਾਂਜੀ ਹਾਂਜੀ। ਨਾਈਸ ਵੀ ਬੜੀਆਂ ਨੇ, ਇਹਨਾਂ ਦਾ ਸ਼ੁਰੂ ਤੋਂ ਨੇਚਰ ਬਹੁਤ ਹੀ ਅੱਛਾ ਹੈ। ਕਦੀ ਇਹਨਾਂ ਨੇ ਆਪਸ 'ਚ ਲੜਾਈ ਨਹੀਂ ਕੀਤੀ, ਕਦੀ ਜ਼ਿੱਦ ਨਹੀਂ ਕਰਦੀਆਂ। ਜੋ ਅਸੀਂ ਇਹਨਾਂ ਨੂੰ ਕਹੀਏ, ਕਦੀ ਜ਼ਿੱਦ ਨਹੀਂ ਕੀਤੀ ਇਹਨਾਂ ਨੇ।
ਇਹਨਾਂ ਦੇ ਪਾਪਾ ਦਾ ਕੀ ਨਾਮ ਹੈ?
ਇਹਨਾਂ ਦੇ ਪਾਪਾ ਦਾ ਨਾਮ ਪਾਰਸ ਭਾਟੀਆ।
ਕੀ ਕੰਮ ਕੀ ਕਰਦੇ?
ਉਹਨਾਂ ਦਾ ਰੈਡੀਮੇਡ ਦਾ ਕੰਮ ਹੈ, ਉੱਥੇ ਹਰਚੋਵਾਲ ਸ਼ੋਪ ਆ ਉਹਨਾਂ ਦੀ।
ਫਿਰ ਉਹਨਾਂ ਦੇ ਮਨ ਦੇ ਵਿੱਚ, ਕਿਉਂਕਿ ਬੇਟੀਆਂ ਦਾ ਜ਼ਿਆਦਾ ਪਿਆਰ ਪਾਪਾ ਨਾਲ ਹੁੰਦਾ, ਪਰ ਇੱਥੇ ਲੱਗਣ ਦਿਆ ਮੈਨੂੰ ਮੰਮਾ ਦੇ ਨਾਲ ਜ਼ਿਆਦਾ ਹੈ।
ਹਾਂਜੀ। ਨਹੀਂ ਨਹੀਂ, ਪਾਪਾ ਦੇ ਨਾਲ ਹੀ ਜ਼ਿਆਦਾ ਹੈ। ਦੇਖੋ, ਮੰਮਾ ਨੇ ਹੁਣ ਥੋੜ੍ਹਾ ਕਿਸੇ ਵੇਲੇ ਡਾਂਟਣਾ ਵੀ ਪੈਂਦਾ ਬੱਚੇ ਨੂੰ, ਅਤੇ ਪਾਪਾ ਨਾਲ ਜ਼ਿਆਦਾ ਅਤੇ ਇਹਨਾਂ ਦੇ ਪਾਪਾ ਵੀ ਸਿੰਗਿੰਗ ਕਰਦੇ ਸੀਗੇ, ਮਤਲਬ ਮਤਲਬ ਕਦੀ ਉਹਨਾਂ ਨੇ ਵੀ ਇੱਕ ਦੋ ਵਾਰੀ ਵਾਇਸ ਆਫ ਪੰਜਾਬ 'ਚ ਦਿੱਤਾ ਸੀਗਾ ਔਡੀਸ਼ਨ 'ਤੇ ਸਿਲੈਕਟ ਹੋ ਗਏ ਸੀ, ਪਰ ਉਹ ਗਏ ਨਹੀਂ। ਅਤੇ ਇਹ ਇਹਨਾਂ ਦੀ ਆਵਾਜ਼ ਜਿਹੜੀ ਹੈ ਸਮਝੋ ਆਪਣੇ ਪਾਪਾ ਤੋਂ ਹੀ ਕੁਦਰਤੀ, ਮੇਰੀ ਤਾਂ ਆਵਾਜ਼ ਅੱਛੀ ਨਹੀਂ ਹੈਗੀ।
ਕੀ ਬਣਾਉਣਾ ਚਾਹੁੰਦੇ ਅੱਗੇ ਬੇਟੀਆਂ ਨੂੰ ਤੁਸੀਂ ਆਪਣੇ ਨੂੰ?
ਮੈਂ ਤਾਂ ਚਾਹੁੰਦੀ ਹਾਂ ਕਿ ਇਸੇ ਫੀਲਡ ਦੇ ਵਿੱਚ ਜਾਣ ਅੱਗੇ, ਪਰ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਕਿ ਇਸ ਫੀਲਡ 'ਚ ਕਿੱਦਾਂ ਜਾਣਾ ਵਾ, ਕੋਈ ਨੌਲੇਜ ਨਹੀਂ ਹੈਗੀ। ਅਸੀਂ ਚਾਹੁੰਦੇ ਹਾਂ ਕਿ ਇਸ ਫੀਲਡ 'ਚ ਹੀ ਆਪਣਾ ਨਾਮ ਕਮਾਉਣ, ਨਾਲ ਸਾਡਾ ਵੀ ਨਾਮ ਰੋਸ਼ਨ ਕਰਨ, ਪੂਰੇ ਪਰਿਵਾਰ ਦਾ ਨਾਮ ਰੋਸ਼ਨ ਕਰਨ। ਅਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ, ਪਰ ਸਾਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੈਗਾ, ਕੋਈ ਜਾਣਕਾਰੀ ਨਹੀਂ ਹੈਗੀ ਇਸ ਬਾਰੇ।